ਸਵਾਗਤ ਹੈ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਸਰ੍ਹੋਂ ਦੇ ਸਾਗ ਬਾਰੇ। ਸਰ੍ਹੋਂ ਦੇ ਸਾਗ ਹਰ ਇੱਕ ਪੰਜਾਬੀ ਦੀ, ਹਰ ਇੱਕ ਹਰਿਆਣਵੀ ਭਰਾ ਦੀ ਡਿਸ਼, ਫੇਵਰੇਟ ਡਿਸ਼ ਹੈ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਤੇ ਹਰੀ ਮਿਰਚ ਤੇ ਨਾਲ ਹੋਵੇ ਮੱਖਣ ਦੀ ਡਲੀ। ਬਾਈ ਜੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਕੈਨੇਡਾ, ਅਮਰੀਕਾ ਦੇ ਵਿੱਚ, ਹੋਰ ਕਾਫੀ ਕੰਟਰੀਆਂ ਨੇ ਜਿੱਥੇ ਸਰਸੋਂ ਦੇ ਸਾਗ ਨੂੰ ਲੋਕੀ, ਜਿਹੜੇ ਪੰਜਾਬੀ ਜਿੱਥੇ ਜਿੱਥੇ ਵਸਦੇ ਨੇ, ਉਹ ਸਰ੍ਹੋਂ ਦੇ ਸਾਗ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਕਿਸਾਨ ਆਪਣੇ ਖੇਤਾਂ ਦੇ ਵਿੱਚ ਸਰ੍ਹੋਂ ਦੀ ਖੇਤੀ ਕਿਵੇਂ ਕਰਦਾ, ਦੇਖੋ, ਇਹ ਹੈ ਜੀ ਗੰਡਲ ਵਾਲਾ ਸਾਗ, ਸਰ੍ਹੋਂ ਦੀ ਗੰਡਲ ਆ ਇਹ। ਇਹ ਗੰਡਲ ਛਿੱਲ ਕੇ, ਸਮਾਰ ਕੇ, ਫਿਰ ਇਹਦੇ ਨਾਲ ਸਰ੍ਹੋਂ ਦਾ ਜਿਹੜਾ ਸਾਗ ਹੈ ਉਹ ਤਿਆਰ ਕੀਤਾ ਜਾਂਦਾ ਹੈ। ਤੇ ਅਲੱਗ-ਅਲੱਗ ਕੰਟਰੀਆਂ ਦੇ ਵਿੱਚ ਕੋਈ ਮਤਲਬ ਕਾਫੀ ਵਰਾਇਟੀਆਂ ਦੀ ਸਰ੍ਹੋਂ, ਪਰ ਆਪਣੇ ਪੰਜਾਬ ਦੇ ਵਿੱਚ ਜਿਹੜੀ ਸਰ੍ਹੋਂ ਦੀ ਖੇਤੀ ਹੈ, ਇਹ ਦੇਸੀ ਸਰ੍ਹੋਂ ਦੀ ਖੇਤੀ ਹੈ ਜੀ, ਜਿਹਦੇ ਨਾਲ ਸ਼ੁੱਧ ਪਿਓਰ ਸਰ੍ਹੋਂ ਦਾ ਸਾਗ ਤਿਆਰ ਕਰਦੇ ਨੇ ਆਪਾਂ ਆਪਣੇ ਘਰ ਦੇ ਵਿੱਚ। ਠੀਕ ਹੈ ਜੀ। ਤੇ ਅੱਜ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਬਾਈ ਨੇ ਘੱਟ ਤੋਂ ਘੱਟ ਅੱਧਾ ਕਿੱਲੇ, ਅੱਧੇ ਪੌਣੇ ਕਿੱਲੇ ਦੇ ਵਿੱਚ ਯਾਨੀ ਕਿ ਜਿਹੜੀ ਸਰ੍ਹੋਂ ਦੇ ਸਾਗ ਦੀ ਖੇਤੀ ਹੈ। ਹੁਣ ਇਹ ਪੱਟ ਪੱਟ ਕੇ ਮੰਡੀ ਦੇ ਵਿੱਚ ਵੇਚੇਗਾ ਸਾਗ ਨੂੰ ਤੇ ਵਧੀਆ ਰੁਪਈਏ ਕਮਾਊਗਾ। ਤੇ ਪੰਦਰਾਂ ਤੋਂ ਵੀਹ ਰੁਪਏ ਕਿੱਲੋ ਜਿਹੜਾ ਮੰਡੀ ਦਾ ਰੇਟ ਹੈ ਸਾਗ ਦਾ, ਉਹ ਚੱਲੀ ਜਾਂਦਾ ਹੈ ਜੀ। ਮੰਡੀ ਦੇ ਵਿੱਚ ਇਸ ਟਾਈਮ ਜਿਹੜੀ ਕੀਮਤ ਹੈ ਵੀਹ, ਪੰਦਰਾਂ ਵੀਹ ਰੁਪਏ ਕਿੱਲੋ ਆਰਾਮ ਨਾਲ ਸਰ੍ਹੋਂ ਦਾ ਸਾਗ ਹੈ ਜਿਹੜਾ ਉਹ ਵਿਕ ਰਿਹਾ। ਤੇ ਬਾਕੀ ਕਾਫੀ ਆਈਟਮਾਂ ਜਿਹੜੀਆਂ ਸਰ੍ਹੋਂ ਦੇ ਸਾਗ ਦੇ ਵਿੱਚ ਪੈਂਦੀਆਂ, ਜਿਵੇਂ ਮੇਥਾ ਹੋ ਗਿਆ, ਪਾਲਕ ਹੋ ਗਿਆ, ਧਨੀਆ ਹੋ ਗਿਆ, ਹਰੀ ਮਿਰਚ, ਬਹੁਤ ਸਾਰੀਆਂ ਜਿਹੜੀ ਛੋਟੀ ਛੋਟੀ ਵਰਾਇਟੀਆਂ ਨੇ ਉਹ ਸਰ੍ਹੋਂ ਦੇ ਸਾਗ ਦੇ ਵਿੱਚ ਆਪਾਂ ਜਿਹੜੇ ਪੰਜਾਬੀ ਭਰਾ ਨੇ ਪਾਉਂਦੇ ਨੇ। ਬਾਕੀ ਸਰ੍ਹੋਂ ਦੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਿਵੇਂ ਦੀ ਇਹ ਵੀਡੀਓ ਲੱਗੀ, ਤਾਂ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ ਵੀਡੀਓ। ਤੁਹਾਡਾ ਲਾਈਕ ਤੇ ਤੁਹਾਡਾ ਸ਼ੇਅਰ ਸਾਡੇ ਲਈ ਹੌਸਲਾ ਬਣਦਾ ਹੈ ਜੀ। ਤਾਂ ਅਸੀਂ ਅੱਗੇ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਕਿਸੇ ਵਧੀਆ ਫਸਲ ਬਾਰੇ ਜਾਣਕਾਰੀ ਦੇਵਾਂਗੇ, ਕਿਸੇ ਵਧੀਆ ਖੇਤੀ ਦੀ ਜਾਣਕਾਰੀ ਦੇਵਾਂਗੇ, ਕਿਸੇ ਵਧੀਆ ਫਰੂਟ ਦੀ ਵੀਡੀਓ ਪਾਵਾਂਗੇ ਜਾਂ ਵਧੀਆ ਕਿਸੇ ਸਬਜ਼ੀ ਦੀ, ਹੋਰ ਕਿਸੇ ਵਧੀਆ ਮਤਲਬ ਫਰੂਟ ਦੀ ਜਾਂ ਸਬਜ਼ੀ ਦੀ ਵੀਡੀਓ ਪਾਵਾਂਗੇ। ਵੀਡੀਓ ਚੰਗੀ ਲੱਗੀ, ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡੀ ਇੱਕ ਵੀਡੀਓ ਸ਼ੇਅਰ ਕਰਨ ਨਾਲ, ਲਾਈਕ ਕਰਨ ਨਾਲ ਸਾਨੂੰ ਹੌਸਲਾ ਮਿਲਦਾ ਹੈ ਜੀ, ਤਾਂ ਕਿ ਅਸੀਂ ਹੋਰ ਇੱਦਾਂ ਦੀ ਵੀਡੀਓ ਤੁਹਾਡੇ ਤੱਕ ਪਾ ਸਕੀਏ। ਠੀਕ ਹੈ ਸਰ। ਬਾਕੀ ਵੀਡੀਓ ਚੰਗੀ ਲੱਗੀ, ਦੱਬ ਕੇ ਸ਼ੇਅਰ ਕਰਿਓ ਜੀ। ਧੰਨਵਾਦ।